ਤੁਹਾਡੇ ਕੋਲ ਆਏ ਹਾਂ।
ਠੀਕ ਹੈ।
ਤੁਸੀਂ ਤੁਸੀਂ ਮੇਰੇ ਕੋਲ ਇੱਕ ਗੱਲ ਕਹੀ ਸੀਗੀ ਰੋ ਕੇ, ਉਹਨੂੰ ਖੁਸ਼ ਹੋ ਕੇ ਇੱਕ ਗੱਲ ਕਹੋਗੇ?
ਹਾਂਜੀ।
ਹੂੰ ਹੂੰ ਉਹ ਤੇ ਨਹੀਂ ਆਈਦਾ ਹੁੰਦਾ।
ਆ ਸੀ ਆ ਤੁਹਾਡੀ ਨਵੀਂ ਗੱਡੀ ਦੀ ਚਾਬੀ ਲਓ।
Thank you.
ਲਓ, ਆਸ਼ੀਰਵਾਦ ਦਿਓ।
Thank you.
Thank you ਮਾਤਾ। ਆਓ ਫਿਰ ਹੁਣ ਤੁਸੀਂ ਆਪਦੀ ਨਵੀਂ ਗੱਡੀ ਤੇ ਬੈਠੋ।
ਨਰੇਸ਼ ਹੋਈਏ ਪਿੱਛੇ ਨੂੰ।
ਐਸਾ ਮਾਤਾ।
ਸਕੂਲ ਚ ਹੈਗੇ ਨਾ, ਅੱਜ ਦਿੱਕਤ ਹੈ ਹੁਣ ਮੇਅਰ ਸਾਹਿਬ ਬੈਠੇ ਨੇ, ਇਹ ਭਲਵਾਨ ਜੀ ਦੇ ਭਤੀਜੇ ਨੇ, ਫਟ ਪੰਜ ਪੰਜ ਵਜੇ ਉਹਦੀ ਫੋਨ ਕਰਦੇ, ਉਹ ਨਾ ਕੋਈ ਚਾਚੀ ਹੈਗੀ, ਮਿੰਟ ਲਾਉਣਗੇ, ਦਿੱਕਤ ਨਾ ਮੰਨੀ।
ਇਹ ਰਿਕਸ਼ਾ ਜਿਹੜਾ ਇਲੈਕਟ੍ਰੋਨਿਕ ਰਿਕਸ਼ਾ ਲੈ ਕੇ ਪਹੁੰਚੇ ਆ, ਤਾਂ ਬੜੀ ਖੁਸ਼ੀ ਦੀ ਗੱਲ ਆ। ਤਾਂ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ ਜਦੋਂ, ਕਿਉਂਕਿ ਪਤਾ ਨਹੀਂ ਸੀ, ਪਹਿਲਾਂ ਦੱਸਿਆ ਵੀ ਨਹੀਂ ਗਿਆ ਸੀ, ਤੇ ਚਾਬੀ ਆ ਜਿਹੜੀ ਹੈਂਡ ਓਵਰ ਕਰ ਦਿੱਤੀ।
ਏਦਾਂ ਕਰਕੇ ਤੁਹਾਡੀ ਗੱਡੀ ਔਨ ਹੋ ਗਈ। ਹੁਣ ਇਹਨੂੰ ਹੁਣ ਆਹ ਬ੍ਰੇਕ ਹੈ ਤੇ ਇਹ ਇੱਥੋਂ ਰੇਸ ਦੇਈ ਜਾਊਗੀ।
ਦੇਖ ਚਲਾ ਕੇ।
ਚਲਾਓ ਇਹਨੂੰ।
ਚਲਾ ਕੇ ਦੇਖੋ ਪੰਜਾਹ। ਬ੍ਰੇਕ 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 ਬ੍ਰੇਕ, ਬ੍ਰੇਕਾਂ ਤੇ ਬ੍ਰੇਕਾਂ ਤੇ ਖੜ ਜਾਓ, ਖੜ ਜਾਓ, ਖੜ ਜਾਓ। ਮੇਰੇ ਵਰਗਾ ਮੂਹਰੇ ਖੜ ਜੇ, ਕਿਉਂਕਿ ਬ੍ਰੇਕ ਲੱਗ ਜਾਣਗੇ ਜਿੱਦਾਂ।
ਹੌਲੀ ਹੌਲੀ।
ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ ਚੱਲ।
ਸਿੱਧਾ ਕਰ, ਸਿੱਧਾ ਹੈਂਡਲ ਸਿੱਧਾ ਕਰ।
ਕਿੰਨੀ ਖੁਸ਼ੀ, ਕਿੰਨੀ ਕੁ ਅੱਜ, ਕਿੰਨੀ ਕੁ ਖੁਸ਼ੀ ਅੱਜ?
ਹਾਂਜੀ।
ਖੁੰਨੀ ਖੁਸ਼ੀ ਕਿੰਨੀ ਕੁ ਅੱਜ?
ਬਹੁਤ ਹੈ।
ਅੱਛਾ।
ਹਾਂਜੀ।
ਪਤਾ ਸੀ ਤੁਹਾਨੂੰ ਦੇਣਗੇ ਮੇਅਰ ਸਾਹਿਬ?
ਮੈਨੂੰ ਪਤਾ ਸੀ ਦੇਣਗੇ।
ਅੱਛਾ।
ਹਾਂਜੀ।
ਜਿਹੜੀ ਗੱਲ ਕਹਿੰਦੀ ਉਹ ਪੂਰੀ ਹੁੰਦੀ ਹੈ।
ਪੂਰੀ ਪੂਰੀ ਕਰਤੀ ਮੇਰੀ।
ਅੱਛਾ।
ਮਹਾਰਾਜਾ ਨੂੰ ਤੱਕ ਕਿੰਨਾ ਦੇਊਗਾ।
ਹਾਂ।
ਹਾਂਜੀ, ਮੈਂ ਉਹਨੂੰ
ਜਦੋਂ ਮੈਂ ਆਉਂਦਾ ਸੀ, ਇਹ ਵਿਚਾਰੇ ਨਾ ਪਰੋਂਦੀ ਸੀਗੇ, ਕੋਈ ਇੱਥੇ ਕੋਈ ਧੱਕਾ ਲਾਣਾ ਨਹੀਂ ਹੁੰਦਾ ਸੀਗਾ ਜੀ। ਇਹ ਬਹੁਤ
ਔਖਾ ਸੀ ਨਿਕਲਣਾ ਵੀ ਘਰੋਂ ਹਨਾ, ਜਾਣਾ ਕਿਤੇ ਰਿਸ਼ਤੇਦਾਰੀਆਂ 'ਚ, ਹੋਰ ਕਿਤੇ। ਹੁਣ ਤੁਸੀਂ ਜਾ ਸਕਦੇ ਹੋ ਤੇ?
ਹਾਂਜੀ।
ਹਨਾ?
ਜਾ ਸਕਦੀ ਹਾਂ।
ਹੂੰ।
ਬੈਂਕ ਜਾਂਦੀ ਸੀ, ਦੋ ਸੌ ਰੁਪਏ ਲੱਗ ਜਾਂਦਾ।
ਹੁਣ ਮੈਂ ਗਊਸ਼ਾਲੇ ਜਾਂਦੀ ਸੀ, ਮੈਨੂੰ ਕੋਈ ਬੁਲਾਉਂਦੀ ਸੀ ਬਈ, ਮੈਨੂੰ ਕੋਈ ਕਹਿੰਦਾ ਵੀ ਇਹ ਤੇਰੇ ਨੌਕਰ ਆ, ਫਿਰ ਮੈਨੂੰ ਮੈਨੂੰ ਆਪ ਨੂੰ ਰੋਣਾ ਆਉਂਦਾ ਸੀਗਾ। ਫਿਰ ਮੈਂ ਕ- ਅਰਦਾਸ ਕਰਦੀ ਵੀ ਮਾਲਕ ਮੈਨੂੰ ਚੱਕ ਲੈ, ਮੈਂ ਜ਼ਿੰਦਗੀ ਤੋਂ ਬਹੁਤ ਔਖੀ ਆ।
ਅੱਛਾ, ਕਿੰਨੇ ਕੁ ਗੇੜੇ ਮਾਰਨੇ ਪਏ ਇਸ ਤੋਂ ਪਹਿਲਾਂ ਦਫ਼ਤਰ ਦੇ?
ਅੱਛਾ, ਇੱਕ- ਇੱਕ-
ਕਿੱਥੇ?
ਵੀਲ ਚੇਅਰ ਵਾਸਤੇ ਜੀ।
ਮੈਂ ਨਾ ਮੈਂ ਤਾਂ ਪਹਿਲਾਂ ਉੱਥੇ ਗਈ, ਹਸਪਤਾਲ ਗਈ, ਫਿਰ ਮੈਂ ਡੀਸੀ ਦਫ਼ਤਰ ਗਈ, ਕਹਿੰਦੇ ਨਹੀਂ, ਤੁਹਾਨੂੰ ਨਹੀਂ ਮਿਲੇਗੀ।
ਹੂੰ। ਅੱਛਾ।
ਹਾਂਜੀ। ਫਿਰ ਮੈਂ ਮੇਅਰ ਸਾਹਿਬ ਕੋਲ ਗਈ।
ਹੁਣ ਫਿਰ-
ਇੱਥੇ ਕਿੰਨੇ ਗੇੜੇ ਮਾਰਨੇ ਪਏ ਤੁਹਾਨੂੰ?
ਮੈਂ ਤਾਂ ਬਸ ਦੋ ਗੇੜੇ ਮਾਰੇ ਬਸ, ਫਿਰ ਆਪਣੇ ਆਪ ਆ ਗਈ।
ਇੱਕ ਗੱਲ ਸੁਣੋ, ਨਾਮ ਕੀ ਹੈ ਤੁਹਾਡਾ? ਨਾਮ ਕੀ ਹੈ?
ਮੇਰਾ ਨਾਮ ਗੀਤਾ ਰਾਣੀ।
ਤੁਸੀਂ ਕਹਿ ਰਹੇ ਸੀ ਰੱਬ ਚੱਕ ਲੈ ਮੈਨੂੰ ਹਨਾ, ਤੇ ਰੋ ਰੋ ਕੇ ਤੁਸੀਂ ਦਫ਼ਤਰ ਦੇ ਵਿੱਚ ਗਏ ਸੀ, ਉੱਠ ਕੇ ਆਏ। ਲੱਗਦਾ ਤੁਹਾਨੂੰ ਵੀ ਬਾਹਰ ਉੱਠ ਕੇ ਆਉਣਗੇ ਮੇਅਰ?
ਹਾਂਜੀ ਹਾਂਜੀ।
ਉਸ ਟਾਈਮ ਕਿਵੇਂ ਸੀ ਮਾਹੌਲ ਉਸ ਟਾਈਮ ਦਾ?
ਉਸ ਟਾਈਮ ਉਸ ਟਾਈਮ ਠੀਕ ਸੀਗਾ। ਹੁਣ ਅੱਜ ਵਧੀਆ, ਮੈਨੂੰ ਖੁਸ਼ੀ ਹੈ। ਮੈਂ ਡੱਬਾ ਦੇਣਾ ਸੀਗਾ, ਅੱਜ ਦੇ- ਦੇ ਕੇ ਆਉਂਗੀ, ਦਫ਼ਤਰ ਦੇ ਕੇ ਆਉਂਗੀ ਡੱਬਾ।
ਹੁਣ ਤੁਸੀਂ ਡੱਬਾ ਇਹ ਤੇ ਜਾ ਸਕਦੇ ਹੋ ਨਾ?
ਆਪਣੀ ਨਵੀਂ ਗੱਡੀ ਤੇ ਆਏ ਹੋ ਤੁਸੀਂ।
ਹਾਂਜੀ, ਇਹ ਚਲਾ ਕੇ ਆਉਂਗੀ।
ਅੱਛਾ।
ਹੁਣ ਇਹਨੂੰ ਸਿੱਖ ਲਓ ਦੋ ਦਿਨ।